ਮੱਚ ਗਿਆ ਸੂਟ।
ਪਟਾਕਾ ਹੀ ਮਾਰੂ, ਸਹੀ ਗੱਲ। ਓਏ ਚੱਕ ਹੋਈ ਦੀ ਪਿਆ ਬਹੁਤ ਆ।
ਮੈਂ ਵੀ ਤਾਂ ਜਾ।
ਆਹ ਨੂੰ ਰੱਖੋ, ਹੱਥ ਆਈ ਚੱਲਣਿਆ ਇਹ। ਦੇਖ ਕਿੰਨੇ ਸੋਹਣੇ ਲੱਗਦੇ ਆ, ਦੇਖਿਆ?
ਜਿਵੇਂ ਮੋਰ ਪੈਲ ਪਾਉਂਦਾ ਹੁੰਦਾ।
ਓਲਾ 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 ਬਾਤ ਗਿਆ ਓਏ। ਮਾਮਾ ਤਾਂ ਸਿਲੰਡਰ ਡਾ ਦੇਣਾ ਸੀ। ਅੰਬਾ ਇਹ ਰਹਿਣ ਦੇ, ਇਹ ਨਹੀਂ ਲੋਟ ਆਉਣੇ ਇੱਥੇ। ਇਹ ਤਾਂ ਗਲੀ 'ਚ ਚਲਾਉਨੇ ਆ।
ਉੱਥੇ ਹੀ ਚਲਾ ਗਿਆ ਤੱਕ।
ਇਹ ਟੇਢਾ ਵੀ ਹੋ ਜਾਂਦਾ ਕਈ ਵਾਰੀ। ਸਹੀ ਉਹ ਹੋ ਗਿਆ ਕਿਉਂ
ਪੈਰਾਸ਼ੂਟ ਕੇ ਦੋ।
ਬਣਾ ਯਾਰ, ਪਟਾਕੇ ਦੇ ਕਨਾ ਯਾਰ ਮੰਮੋ।
ਪੈਰਾਸ਼ੂਟ ਦੋ। ਲਓ ਬਈ, ਤੂੰ ਵੀ ਮਦਦ ਕਰਾ ਦੇ। ਇਸ ਤੋਂ ਬਾਅਦ ਜੀ ਗੱਡੀ ਕਾ ਪੜਾਕਾ ਜਾਂ ਪਾਉਣੀ ਹੋਵੇ ਜਾਵੇ ਵੀ ਮਾੜੀ ਜੀ ਇਹ 200 ਵਾਲਾ ਦੇ ਦਈਏ।
ਪਹਿਲਾਂ ਸ਼ਾਰਟ ਕੱਢ ਦੇ ਕੋਈ।
ਕਿੰਨਾ? 25 ਵਾਲਾ, 60 ਵਾਲਾ।
60 ਵਾਲਾ ਹੀ ਦੇ ਦੇ।
260 ਹੋ ਗਏ।
ਬਾਹੂਬਲੀ ਦੇ ਦੇ।
ਕਿੰਨੇ?
ਦੇ ਦੇ ਪੰਜ ਕੁ ਤਾਂ, ਪੰਜ ਦੂਜੇ ਦੇ ਦੇ।
ਦੋ। ਕਿਹੜੇ?
4 ਨੰਬਰ।
ਆ ਦੋ ਵੱਡੇ ਹੋ ਗਏ।
ਬਸ ਦੋ ਵੱਡੇ ਹੋ ਗਏ ਤੇ ਫਿਰ ਤਿੰਨ ਆ ਦੇ ਦੇ ਛੋਟੇ ਆਹੋ, ਬਾਅਦ ਚੋਂ ਦੇਖ ਲਾਂਗੇ।
6 ਨੰਬਰ। ਤਿੰਨ ਆ ਲੈ ਲਾ, ਬਸ ਠੀਕ। ਹਾਂ,
ਕੋਈ ਐਟਮ ਇਹੋ ਜਿਹੀ ਆਈ ਸੀ ਨਵੀਂ ਜੀ?
ਨਵੀਂ ਇੱਕ ਤਾਂ ਆਹ ਦੇ ਮਸ਼ਰੂਮ
ਇਸ ਤੋਂ ਬਾਅਦ
ਓਏ ਇਹ ਦੇ ਦੇ ਦੋ, ਦੋ ਦੇ ਦੇ ਚਾਰ।
ਵੀ ਵਧੀਆ। ਇੱਕ ਦੋ
ਦੀਪੇ ਹੋਰ ਲੈਣਾ ਕੁਛ ਓਏ? ਉਹ ਦੀਪਿਆ ਹੋਰ ਦੱਸ ਕੀ ਲੈਣਾ ਹੁਣ ਤੂੰ ਦੇਖ ਦੇ ਤੇ ਮੰਮੂ ਕੋਲ ਤਾਂ ਤੂੰ ਬੈਠਾ ਰਹਿਣਾ ਸਾਰੀ ਦਿਹਾੜੀ। ਉਹਨਾਂ ਦਾ ਮੰਮੂ ਨੂੰ ਨਹੀਂ ਪਟਾਕੇ ਪਤਾ ਹੁਣ ਜਿੰਨ ਤੈਨੂੰ ਪਤਾ। ਕਾਤੋ ਲੈ ਲੈ ਕਾਤੋ ਤਾਂ ਚਾਲੀ ਬੜੀ ਕਾਬੂ ਯਾਰ। ਕਾਤੋ ਕਾਤੋ ਗਿੱਧਾ ਪਾ ਦੇ ਓਏ। ਚਲਾ ਇਹ ਲੈ ਲਾ ਨਾਰ।
ਇਹ ਲੈ ਲਾ, ਵਧੀਆ ਵਾ ਚੱਲ।
ਬਸ ਠੀਕ ਆ। ਚੱਕ ਹੋਈ ਦੀ ਪਿਆ ਬਹੁਤ ਆ। ਚਲੋ ਫਿਰ ਆਪ ਬਹੁਤ ਆ ਡੈਡੀ।
ਚੱਲ 330 ਹੋ ਗਏ।
ਲਿਆਂਦੇ ਪਟਾਕੇ, ਪਟਾਕੇ ਲਿਆਂਦੇ, ਬਰਫੀਆਂ। ਆਹਾ ਹਾ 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 ਇਹ ਬੱਲੇ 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 ਚਮਚਮਾ ਆ। ਡੱਬੇ 'ਚ ਕੀ ਸੀ ਗੋਪਾਲ ਵਾਲੇ ਜੋ ਦੀਪਿਆ? ਹਾਂ, ਇਹ ਤਾਂ ਬਾਹਲੀ ਤਰ੍ਹਾਂ ਦੀ ਆ ਓਏ। ਆ ਪਿਆ। ਹਾਂਜੀ ਚਲੋ ਚਲੋ ਬਸ ਚਲਾਉਨੇ ਆ, ਪਹਿਲਾਂ ਖਾ ਲਓ ਹੁਣ ਪੀਜ਼ਾ ਆ ਗਿਆ। ਚਲਾਵਾਂਗੇ ਬੰਬ ਪਟਾਕੇ।
ਹਾਂ, ਦੋ ਦੀਵੇ ਮੈਂ ਬਾਬਾ ਜੀ ਦੀਆਂ ਫੋਟੋਆਂ ਵਾਸਤੇ ਲਿਆਈ ਸੀ।
ਠੀਕ ਆ। ਬੱਲੇ ਬੱਲੇ ਬਈ, ਇਹ ਤਾਂ ਹੁਣ ਦਿਹਾੜੀ ਪਾਊ ਅੱਜ ਕੁੜੀ ਐਟੜੀ ਲਾ ਕੇ ਐ।
ਮੈਨੂੰ ਦੀਵਾ ਦੇ।
ਹਟੜੀ ਜਗਾਈਏ।
ਕਿੰਨੀਆਂ ਹੋ ਗਈਆਂ? ਚਾਰ ਆ ਵਾ।
ਵਾਹ ਜੀ ਵਾਹ, ਇਹਦੀ ਸਮੈਲ ਕਿੰਨੀ ਸੋਹਣੀ ਆਉਂਦੀ ਆ ਮੋਮਬੱਤੀਆਂ ਦੀ।
ਬਹੁਤ ਸੋਹਣੀ ਟੀ ਲਾਈਟ ਨੇ ਕਰਨਾ ਹੋਏ। ਮਾੜਾ ਜਿਹਾ ਮਾੜਾ ਭੋਗ ਲਵਾ ਲਾਂ।
ਐ ਲਵਾਓ ਜੀ, ਭੋਗ ਲਵਾਓ। ਕਿੰਨੇ ਟਾਈਮ ਬਾਅਦ ਹਟੜੀ ਜਗਾਈ ਅੱਜ ਹੈ।
ਆਪਣ ਮਾਂ ਤਾਂ ਕਦੇ ਜਗਾਈ ਨਹੀਂ ਜੋ ਕੁੜੀਆਂ ਵਿਆਹ ਤੋਂ।
ਚਲੋ ਜੀ, ਟੇਕ ਦੋ ਮੱਥਾ ਹਟੜੀ ਮਾਤਾ। ਚੱਲਦਾ ਨਾਰ ਕਿਉਂ?
ਅਰੇ ਉਹਨੂੰ ਰੱਖਦੀ ਮੈਂ, ਹੋਰ ਕਿੱਥੇ ਆ? ਇੱਧਰ ਪਏ ਅੰਦਰ।
ਆਹ ਤਾਂ ਬਹੁਤ ਚੱਲਦਾ ਨਾਰ ਹਨਾ।
ਪਟਾਕੇ ਵੀ ਮਾਰਦੇ ਹੁੰਦੇ ਇਹ।
ਮਾਂ ਪੜਾਕੇ ਪਾ ਦਿੰਦੇ ਆ ਕਈ ਵਿੱਚੋਂ।
ਐਲੀਫੈਂਟ ਮੈਂ ਤਾਂ ਕੀ ਆ?
ਚੱਕੀ ਆ ਗਿਆ ਹੁਣ, ਡੈਡੀ ਦਾ ਕਾਲਾ ਹੋਇਆ ਬੈਠਾ।
ਆ ਸ਼ਾਰਟ ਆ, ਚਲਾ ਦਈਏ ਇੱਕ।
ਚਲਾ ਦੇ,
ਹਾਂ ਹਾਂ, ਖੋਲੇ।
ਚਲਾ ਦੇ, ਚਲਾ ਦੇ।
ਹੈਗਾ ਇਹਦੇ ਚ ਬੰਨ ਜੋੜ।
ਬਸ ਜਿੱਥੇ ਮਰਜ਼ੀ ਰੱਖ ਦੋ, ਇਹ ਤਾਂ ਤਾਂ ਨੂੰ ਲੰਘਣਾ, ਇਹਨੂੰ ਤਾਂ ਤਾਂ ਨੂੰ ਉੱਡ ਜਾਣਾ। ਆ ਉਹ ਲੈ, ਡਰ ਗਈ।
ਹਾਂ, ਨਹੀਂ ਡਰਦੇ ਹੋ।
ਇਹ ਟੇਢਾ ਵੀ ਹੋ ਜਾਂਦਾ ਕਈ ਵਾਰੀ। ਸਹੀ ਉਹ ਹੋ ਗਿਆ ਕਿਉਂ? ਉਹ ਦੇ ਦੇਖ,
ਲਿਆ ਓਏ, ਇੱਕ ਹੋਰ, ਇੱਕ ਹੋਰ ਲੈ ਗਿਆ, ਇੱਕ ਹੋਰ ਲੈ ਗਿਆ।
ਓ ਮੰਮੀ ਡਰਾਤੀ ਤੁਸੀਂ ਤਾਂ ਓਏ।
ਉਹ ਅੰਦਰ ਵੀ ਖੋਲ ਲਿਆ।
ਉਹ ਪਹਿਲਾਂ ਆ ਚਲਾ ਦਗੇ ਹੁਣ।
ਇੱਕ ਇੱਕ ਚਲਾ ਲਈਏ ਬਸ ਅਸੀਂ।
ਲੈ ਚਾਹ ਕਰ ਗਈ ਇਹ ਤਾਂ।
ਦੀਪੇ ਆ ਜਾ ਓਏ। 1 2 3।
ਆ, ਉਹ ਬੱਲੇ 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 ਬੱਲੇ।
ਉਹ ਆ ਵਧੀਆ ਚੱਲਦੇ ਆ ਹਨਾ। ਉਹ ਵੀ ਚੱਕ ਲਿਆ ਦੂਜੇ ਲੈ ਫੜ ਤੂੰ ਲਾ ਕੇ।
ਹਾਂ ਦੇ ਮੰਮੀ, ਆ ਹੱਥ 'ਚ ਫੜ ਹੁਣ ਇੱਕ ਡੈਡੀ ਤੂੰ ਫੜ ਪਹਿਲਾਂ।
ਇਹ ਕੀ ਆ? ਇਹ ਕੀ ਆ?
ਐਂ ਇਹਨੂੰ ਘੁੱਟ ਕੇ ਫੜ ਕੇ ਰੱਖਣਾ ਇੱਥੋਂ।
ਆ ਤਾਂ ਵਿੱਚੋਂ ਆਪੇ ਨਿਕਲ ਜਾਣੇ ਆ।
ਹਾਂ, ਮੇਰੇ ਵਾਲਾ ਕੰਮ ਨਾ ਹੋਏ ਥੱਲੇ।
ਹਾਂ ਡੈਡੀ, ਘੁੱਟ ਕੇ।
ਨਹੀਂ ਨਹੀਂ, ਇਹਦੇ ਵਿੱਚੋਂ ਨਿਕਲ ਜਾਣੇ ਉੱਪਰ ਨੂੰ।
ਇਹ ਆਪੇ ਹੀ ਨਿਕਲਣਗੇ। ਚਲੋ ਇੱਧਰ ਤਾਂ ਲਾਈ,
ਤਾਂ ਤਾਂ ਕਰੋ ਇਹਨੂੰ ਫੇਰ ਹੀ ਆ।
ਇੱਧਰ ਵੀ ਲਾ।
ਨਾਨੀ ਤਾਂ ਨੂੰ ਚੱਕ।
ਚੱਲੂਗਾ। ਆਓ ਦੇ
ਨਾਨੀ ਥੱਲੇ ਨੂੰ ਨਾ ਕਰ। ਨਾਨੀ ਤਾਂ ਨੂੰ ਚੱਕ।
ਆਹ ਨੂੰ ਰੱਖੋ ਹੱਥ, ਆਈ ਚੱਲਣਿਆ ਇਹ।
ਹਾਂ, ਨੂੰ ਰੱਖੋ।
ਆਹ ਦੇ ਆਈ ਚੱਲਣੇ ਆ।
ਲੈ ਨਾਨੀ ਤਾਂ ਚੱਲੇ ਹੀ ਨਹੀਂ।
ਚੱਲੂਗਾ। ਆਹ ਦੇ, ਉਹ ਦੇ ਚੱਲ ਪਿਆ, ਚੱਲ ਪਿਆ।
ਆ ਜਾਣ ਲੱਗ ਗਿਆ ਉਹਦੇ।
ਆਹ ਦੇ, ਆਹ ਦੇ ਕਿਉਂ ਦੇ ਕੱਢਦੇ ਆ ਨਾ ਰੰਗ। ਵਾਹ ਜੀ ਵਾਹ।
ਮਾਂ ਡਰੇ ਬੈਠੇ ਨੇ,
ਹੈ
ਮਾਂ ਡਰੇ ਬੈਠੇ ਨੇ, ਪਟਾਕਾ ਨਾ ਪੈ ਜਾਵੇ।
ਉਹ ਨਾਨੀ ਦਾ ਉਧਰ ਆ ਦੇਖੋ।
ਇਹ ਕੀ ਆ?
ਬਟਰਫਲਾਈ।
ਇੱਕ ਉਹ ਚੱਲ ਗਿਆ ਦੂਜਾ ਹੈਲੀਕਾਪਟਰ ਜਿਹਾ।
ਬਟਰਫਲਾਈ। ਆਹ ਹੈਲੀਕਾਪਟਰ ਵੀ ਲਿਆ।
ਪਹਿਲਾਂ ਹੈਲੀਕਾਪਟਰ ਨਹੀਂ, ਪਹਿਲਾਂ ਬਟਰਫਲਾਈ ਚਲਾ ਦਈਏ।
ਬਟਰਫਲਾਈ ਲਾ। ਇਹ ਕਹਿੰਦਾ ਡਰਦੀ ਵਾਲਾ ਜਾਂਦਾ, ਡਰਦੀ ਕਾਹਤੋਂ ਆ?
ਮੈਂ ਤਾਂ ਬਹਿ ਕੇ ਉੱਠ ਨਹੀਂ ਕਰਦੀ ਤਾਂ ਦੇਖਿਓ ਕੀ ਕਰਦੀ ਆ।
ਉਹ ਲਾ, ਉਹ ਕਿੱਧਰ ਨੂੰ ਆ ਗਈ?
ਇਹਨੇ ਨੀ ਬਣਾ ਸੀ ਕੀ ਟੈਨਸ਼ਨ ਆ ਗਈ।
ਆ ਵਾ ਉੱਡਣ ਵਾਲਾ ਤਾਂ, ਉੱਡਣ ਵਾਲਾ ਤਾਂ ਲਾ ਡਰਦੇ ਵਾਲਾ ਯਾਰ।
ਆ ਉੱਡਣ ਵਾਲੀ ਆ, ਦੇਖੀ ਉੱਡਦੀ ਹੁਣ। ਆ ਨਹੀਂ ਗਏ ਲੱਗ ਗਿਆ ਹੁਣ। ਕੋਈ ਨਾ।
ਉਹ ਲਾ, ਉਹ ਲਾ, ਉਹ ਲਾ, ਉਹ ਫਸ ਗਿਆ ਉੱਥੇ ਓਏ, ਬਚ ਗਿਆ ਓਏ। ਮਾਮਾ ਤਾਂ ਸਿਲੰਡਰ ਡਾ ਦੇਣਾ ਸੀ, ਸਿਲੰਡਰ ਡਾ ਦੇਣਾ ਸੀ। ਚਲੋ ਵੀ ਉਹ ਨਹੀਂ ਐਂ ਚੱਲੂ ਇਹ।
ਦੋਨੇ ਪਾਸੋਂ ਲਾਉਣੀ ਸੀ ਅੱਗ।
ਕਿਵੇਂ ਕੀ ਆ ਇਹ?
ਆ ਲੈ ਕਿਉਂ ਦੇਖ ਕਿੰਨੇ ਸੋਹਣੇ ਲੱਗਦੇ ਆ, ਦੇਖਿਆ?
ਹਾਂ, ਜਿਵੇਂ ਮੋਰ ਪਹਿਲ ਪਾਉਂਦਾ ਹੁੰਦਾ।
ਆ ਦੇਖ ਕਿੰਨੀ ਸੋਹਣੀ ਚੀਜ਼ ਆ।
ਇੱਥੇ ਵੀਡੀਓ ਬਹੁਤ ਸੋਹਣੀ ਬਣਨੀ ਆ, ਕਹਿਣਾ ਉੱਧਰ ਖੜਾ ਕੇ।
ਲੈ ਚੱਕ ਲਾ ਦੇ ਚੋਬਰਾ। ਹਾਂ, ਆ ਲਾ, ਆ ਲਾ ਓਏ।
ਹਾਂ, ਇੱਕ ਹੋਰ ਛੱਡਦੇ ਆ।
ਡੈਡੀ ਚਲਾਓ ਤੁਸੀਂ ਵੀ।
ਆ ਜਾਓ ਬੈਠ ਨਾ।
ਉਹ ਚੱਕੀਆਂ ਚੁੱਕੀਆਂ ਤਾਂ ਚਲਾਈਆਂ ਹੈ ਨਹੀਂ।
ਚੱਕੀਆਂ ਵੀ ਚਲਾਉਣ ਲਿਆਉਣਾ ਮੰਮੀ, ਚਲਾਉਣਾ ਆਪਾਂ।
ਆ ਦੇਖੀ ਕਿੱਧਰ ਨੂੰ ਜਾਂਦੀ ਆ।
ਉਹ ਲਾ, ਤੈਨੂੰ ਤਾਂ ਭੱਜਣ ਦਾ ਮੌਕਾ ਹੀ ਨਹੀਂ ਦਿੰਦੀ। ਲੈ ਵੀ ਹੁਣ ਉਧਰਲੇ ਪਟਾਕੇ ਚੱਲਣ ਲੱਗੇ ਆ।
ਫਿਰ ਕੀ ਉਧਰ ਦਾ ਨਾ।
ਹੁਣ ਦੇਖਦੇ ਆ ਕਿੰਨਾ ਜ਼ੋਰ ਆ ਵੀ। ਏ
ਠਾ ਕੋਈ ਨਹੀਂ।
ਓਹ ਕਿੱਧਰ ਗਿਆ ਓਏ,
ਓਹੋ,
ਇਹ ਕਿੱਥੇ ਚੱਲ ਗਿਆ?
ਕਿੱਧਰ ਗਿਆ? ਥੱਲੇ ਹੀ ਚੱਲ ਗਿਆ।
ਉਹ ਇੱਕ ਨਹੀਂ, ਦੂਜਾ ਹੋਰ ਇੱਕ ਚੱਕ ਕੇ
ਲੱਭੀ ਤਾਂ ਤਾਂ ਨਹੀਂ ਚੱਲੂ,
ਧਰਤੀ ਜੋ ਬਾਹਰ ਚਲਿਆ ਗਿਆ।
ਇਹਦਾ ਥੱਲੇ ਹੀ ਚੱਲ ਗਿਆ ਸੋਹਣੇ।
ਰੌਲਾ ਨਹੀਂ ਤੇ ਚਲਾਉਂਦੇ ਆ।
ਕੁਛ ਨੀ, ਉਹ ਤੁਹਾਡੇ ਵਾਲਿਆਂ ਦਾ ਫਿਰ ਮਾਲੇ ਦਿੱਤੇ ਪਟਾਕੇ। ਚਲੋ ਦੀਪਿਆ ਦੂਜੇ ਨੂੰ ਦੇਖ ਲਾ ਕੇ ਅੱਗ ਕੀ ਕਹਿੰਦਾ।
ਆ ਗੰਗਾ
ਆਹ ਲੈ, ਆਹ ਲੈ ਮੂਧਾ ਹੀ ਹੋ ਗਿਆ। ਆ ਬੱਲੇ ਬੱਲੇ ਆ ਚੱਲਿਆ ਓਏ।
ਉਹ ਟੇਪ ਲੱਗੀ ਰਹਿ ਗਈ ਉੱਤੇ।
ਟੇਪ ਲੱਗੀ ਰਹਿ ਗਈ ਉਹ।
ਪਹਿਲੇ ਤਾਂ ਚੇਪੀ ਲੱਗੀ ਰਹਿ ਗਈ। ਹਾਂ ਇਹ ਬੰਬਾ ਇਹ ਰਹਿਣ ਦੇ, ਇਹ ਨਹੀਂ ਲੋਟ ਆਉਣੇ ਇੱਥੇ, ਇਹ ਤਾਂ ਗਲੀ 'ਚ ਚਲਾਉਨੇ ਆ।
ਆ ਗੰਗਾ ਜਮਨਾ ਕੀ ਆ? ਹੈ ਉੱਥੇ ਹੀ ਚਲਾ ਗਿਆ ਤਾਂ ਇੱਕ।
ਰਹਿਣ ਦੇ, ਬਾਹਲਾ ਰੌਲਾ ਪਾਊ ਇਹ।
ਇਹਦਾ ਬੰਬ ਚੱਲੂ। ਚੱਲ ਡੈਡੀ ਲਾ ਅੱਗ ਨਾਰਾਂ ਨੂੰ, ਦੋਹਾਂ ਨੂੰ ਹੀ ਲਾ ਦਿਓ। ਲੱਗੀ ਨਹੀਂ ਅਜੇ ਉਹਨੂੰ, ਇਹਨੂੰ ਲੱਗ ਗਈ, ਇਹਨੂੰ ਵੀ ਨਹੀਂ ਲੱਗੀ ਹਜੇ, ਇਹਨੂੰ ਲੱਗ ਗਈ। ਚਲੋ ਇਹ ਬਹੁਤ ਚੱਲੂ ਨਾਲ,
ਉਹ ਨਾਲ ਦੇ ਨੂੰ ਅੱਗ ਨਹੀਂ ਲਾਈ।
ਨਾਲ ਦੇ ਨੂੰ ਆਪ ਹੀ ਲੱਗ ਜਾਣੀ ਆ। ਬੱਲੇ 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 ਬੱਲੇ। ਕਿਉਂ ਪੈਂਦੀਆਂ ਧਮਾਲਾਂ। ਆ ਜਾ ਇੱਧਰ ਆ ਕੇ ਚਲਾ।
ਇਹਨਾਂ ਨੂੰ ਅੱਗ ਨਾਲ ਲਾ ਲਈ ਸਾਰਿਆਂ ਨੂੰ।
ਚੱਲ ਲਾ ਕਰ ਅੱਗ ਚੱਕੀ ਨੂੰ।
ਨਾਨੇ ਵੱਲ ਨੂੰ ਛੱਡ ਦੇ। ਲੈ ਭਜਾ ਦੀ।
ਨਾ ਭਜਾ ਫੜ ਚੱਲਿਆ।
ਆ ਹੋ ਗਿਆ। ਕੀ ਹੋ ਗਿਆ? ਤੇਰੇ ਹੱਥ ਤੇ ਹੋਊਗਾ।
ਚੱਲ ਰੱਖ ਦੇ। ਔਲਾ
ਹਾਂ।
ਐ ਐ ਐ ਚੱਕੀ ਦਾ ਬੜਾ, ਚੱਕੀ ਦਾ ਬੜਾ ਘੁੰਮਦੀ ਆ ਓਏ। ਡੈਡੀ ਚਲਾ ਦੇ ਨਾਲ ਹੀ।
ਨਹੀਂ ਪੜਾਕਾ ਪਾਉਂਦੀ।
ਅੱਜ ਤਾਂ ਜਮਾ ਨਹੀਂ ਡਰਦੀ ਐ, ਇਹਦਾ ਚੱਕੀਆਂ ਐ। ਆਹ ਲੈ, ਆਹ ਲੈ, ਆਹ ਲੈ।
ਹੱਥ ਵੀ ਚੱਲ ਗਿਆ।
ਉਹ ਮੋਮਬੱਤੀ ਉਹਦੀ ਬੁਝਾ ਲੈਂਦੀ ਆ। ਪੜਾਕਿਆਂ ਨੂੰ ਨਾ ਲਾ ਲਈ, ਸਹੀ ਗੱਲ ਆ। ਉਹ ਬਈ ਆ ਚੱਕੀਆਂ ਬਹੁਤ ਚੱਲਦੀਆਂ।
ਹਾਂ।
ਆਹ ਦੇ ਯਾ ਉਹਦੇ ਉਹਦੇ ਤੁਸੀਂ, ਮੈਂ ਤਾਂ ਕਹਿੰਦਾ ਆਸੇ ਪਾਸੇ ਹੋ ਜਾਓ, ਪਤਾ ਨਹੀਂ ਕਿੱਧਰ ਨੂੰ ਚੱਲ ਜੇ।
ਆ ਚਲ। ਮਾਰੂ ਪਟਾਕਾ ਮਾਰੂ ਇਹ।
ਪਟਾਕਾ ਹੀ ਮਾਰੂ, ਸਹੀ ਗੱਲ ਆ। ਓਏ
ਮੰਮੀ ਮੰਮੀ। ਓਏ, ਪਰਾਂ ਨੂੰ ਕਰ ਦੋ ਪੈਰ ਨਾਲ।
ਓ ਰਹਿ ਤੇ ਡੈਡੀ ਹਣਾ।
ਦੀਪੇ।
ਰਸੋਈ ਗੱਲ ਨੂੰ ਕਰ।
ਉਹ ਭੱਜਿਆ ਹੀ ਅੱਗ ਲਾ ਕੇ ਐਸਤਬਾਜੀ ਨੂੰ। ਊਂ ਹੀ ਡਰੀ ਜਾਨੀ ਆ। ਦਾ ਸਾਹਮਣੇ ਅੱਗ ਲਾ ਕੇ ਐਸਤਬਾਜੀ ਨੂੰ। ਬਾਹਲਾ ਡਰਦੀ ਆ ਮੈਂ। ਇਹ ਪਰ ਹੈ ਬਿਨਾਂ ਭਰੋਸੇਯੋਗ ਸੂਤਰ ਹੀ ਆ ਇਹ।
ਚੱਲ ਭਰਾ ਲੋਟ ਜਾ ਕਰ ਗਈ।
ਅੰਬਰਸਰ ਵਾਲੀ ਆ ਇਹ, ਅੰਬਰਸਰ ਵਾਲੀ।
ਇਹ ਘਰੇ ਬਣਾਈ ਆ ਇਹ।
ਹਾਂ। ਉਹ ਲਾ, ਉਹ ਥੱਲੇ ਹੀ ਪਟਾਕਾ ਮਾਰ ਗਈ। ਆਹ ਚੀਜ਼ ਤਾਂ ਚਲਾਈ ਹੋਈ ਨਹੀਂ।
ਇਹ ਕੀ ਆ?
ਇਹ ਬਹੁਤ ਸੋਹਣੀ ਆ।
ਕਾਕਾ।
ਹਾਂ ਚਲਾ ਕੱਢ।
ਓਏ, ਆਹ ਕੀ ਸੀ?
ਇਹ ਤਾਂ ਚਟਪਟ ਆ।
ਆਹ ਵੀ ਕਿੰਨਾ ਸੋਹਣੀ ਚੀਜ਼ ਆ।
ਆ ਮਸ਼ਰੂਮ ਬਹੁਤ ਸੋਹਣਾ ਚੱਲੂ, ਦੇਖੀ ਦੇਖੀ ਹੁਣ। ਆਹ ਦੇ। ਆਹ ਤਾਂ ਬਾਹਲੀ ਵਧੀਆ ਚੀਜ਼ ਆ ਹਨਾ।
ਆ ਕਿੰਨਾ ਸੋਹਣਾ ਚੱਲਿਆ ਹਨਾ।
ਹਾਂ, ਨਾਲੇ ਕਿੰਨਾ ਟਾਈਮ ਚੱਲਿਆ।
ਇਹ ਕੀ ਲਿਆਂਦਾ ਸੀ?
ਇਹ ਇੱਕ ਹੀ ਲਿਆਂਦਾ ਸੀ। ਚਲੋ ਬਈ ਸ਼ਾਰਟ ਚਲਾਈਏ ਹੁਣ।
ਰੈੱਡ ਪਾਈਪ ਤੇ ਬਣਾਓ। ਇੱਥੇ ਬਾਹਲਾ ਗਾਹ ਪਾ ਦਿੰਦੇ ਤੇ।
ਲਓ ਲੜੀ। ਕੋਈ ਨਾ, ਕੁਛ ਨਹੀਂ ਹੁੰਦਾ, ਵਿਛਾ ਕਰਾਂ ਨੂੰ। ਡੈਡੀ ਹੁਣ ਉੱਠ ਕੇ ਅੰਦਰ ਹੋ, ਉੱਥੇ ਖੜ ਜਾਓ, ਇਹਦਾ ਪਤਾ ਨਹੀਂ ਕਿੱਧਰ ਨੂੰ ਆ ਜੇ। ਵਿਛਾ ਕਰਾਂ ਦੀ ਪਿਆ।
ਪਰ ਇਹ ਬਾਹਲੀ ਵੱਡੀ ਆ।
ਕੋਈ ਗੱਲ ਨਹੀਂ,
ਇਹ ਬਾਹਰ ਲੈ ਕੇ ਚਲਾ ਲੈਂਦੇ।
ਬਾਹਰਲੇ ਘਰੇ ਕਿੱਥੇ, ਇੱਥੇ ਹੀ ਵਿਛਾ ਦੋ ਯਾਰ। ਇਧਰੋਂ ਲੱਗੂਗੀ, ਮਗਰ ਨੂੰ ਖਿੱਚਦੇ ਦੀਪੇ ਨੂੰ। ਡੈਡੀ ਉੱਠ ਕਿਹੜਾ ਉਧਰ ਨੂੰ ਹੋ ਜਾਓ, ਉੱਤੇ ਪੈ ਜਾਣਾ ਆ ਇਹ। ਚਲੋ ਚਲੋ ਕਰਾਂ ਡੈਡੀ।
ਨਾਨੇ ਨੂੰ ਅੰਦਰ ਕਰ ਦੋ।
ਇਹਨੇ ਮੌਕਾ ਨਹੀਂ ਦੇਣਾ ਭੱਜਣ ਦਾ।
ਆਏ ਨਿਕਲੇ ਆਉਣੇ ਆ।
ਉਹ ਇਹਨੇ ਭੱਜਣ ਦਾ ਨਹੀਂ ਮੌਕਾ ਦੇਣਾ।
ਆ ਦੇ ਆ। ਹੁਣ ਨਾ ਉੱਠ ਵੀ ਕਰਿਆ। ਹੁਣ ਕੀ ਹੋ ਗਿਆ?
ਓਹੋ।
ਉਹ ਪੂਰਾ ਖਲਾਰ ਪਾਤਾ ਉਹਨੇ ਤਾਂ, ਪੂਰਾ ਖਲਾਰ ਪਾਤਾ।
ਚੱਲੇ ਬਹੁਤ ਆਣਾ ਬਸ।
ਲੈ ਕੇ ਆਵੇ ਦੋ ਤਿੰਨ ਲੜੀਆਂ।
ਡੈਡੀ ਡੈਡੀ ਪਹਿਲਾਂ ਪਹਿਲਾਂ ਤਾਂ ਬੈਠਾ ਰਿਹਾ, ਜਦੋਂ ਉਹ ਤਾੜ ਤਾੜ ਲਗਾਤਾਰ ਲੱਗ ਗਏ, ਡੈਡੀ ਭੱਜ ਕੇ ਅੰਦਰ ਆ ਗਿਆ।
ਓਹੋ।
ਹੋਰ ਨਾਲੇ ਕਹੀ ਗਏ ਆ ਵੀ ਉਹਦੇ ਫਲੂਆ ਬਲਾ ਪੈ ਜਾਣਾ ਉੱਤੇ।
ਚੱਲੇ ਬਹੁਤ ਆਣਾ ਪਰ ਲਗਾਤਾਰ।
ਹਾਂ, ਚੱਲੇ ਤਾਂ ਬਹੁਤ 18 20 ਘੰਟੇ ਚੱਲੇ।
ਕਰ ਲੋ।
ਇਹਦੀ ਹੁਣ
ਮੇਰੇ ਤਾਂ ਵੱਜਿਆ ਜੇ।
ਮੇਰੇ ਵੀ ਵੱਜਿਆ, ਮੈਨੂੰ ਤਾਂ ਆਪ ਨਹੀਂ ਪਤਾ ਇਹ ਕਿਵੇਂ ਚੱਲ ਗਿਆ।
ਯਾਰ ਇਹ ਹੋਇਆ ਕੀ ਸੀ? ਹਾਏ ਮੇਰਾ ਸੂਟ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਆਏ ਉਹ ਮਰਦਾ ਇਹ ਤੇ ਯਾਰ ਮੈਂ ਰੱਖਿਆ ਵੀ ਉਹ ਖੋਲ ਕੇ ਸੀਗਾ, ਇਹ ਕੀ ਹੋ ਗਿਆ ਇਹਨੂੰ?
ਬਣਾ ਲਈ ਬੜੀਆ।
ਆ ਵੀ ਗਿਆ ਸੀ। ਆ ਨਹੀਂ ਨਹੀਂ, ਆਏ ਪਿੱਛੇ ਝਾਕਾ ਕੇ।
ਮੈਂ ਕਿਹਾ ਮੇਰੇ ਕੋਲ ਆ ਕੇ ਖੜ ਜਾ, ਮੇਰੇ ਢਿੱਡ ਤੇ ਵੱਜਿਆ ਚੰਗੇ।
ਬੈਲੀ ਕਹਿੰਦੀ ਭੱਜ ਕੇ ਕੋਲੇ ਆ ਕੇ ਖੜ। ਓਏ ਓਏ।
ਪਤਾ ਹੀ ਨਹੀਂ ਹੋਇਆ ਕੀ ਆ।
ਮੱਚ ਗਿਆ ਸੂਟ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹੈਪੀ ਵਿਸ਼ਵਕਰਮਾ ਡੇ ਸਾਰਿਆਂ ਨੂੰ, ਹੈਪੀ ਵਿਸ਼ਵਕਰਮਾ ਡੇ। ਸੁਸਤੀ ਹੁਣ ਥੱਲੇ ਚੱਲ ਕੇ ਦੇਖਦੇ ਹਾਂ ਰਾਤ ਵਾਲਾ ਖਲਾਰਾ ਟਾਕਿਆਂ ਦਾ, ਟਾਕਿਆਂ ਦਾ ਰਾਤ ਵਾਲਾ ਖਲਾਰਾ ਦੇਖਦੇ ਹਾਂ ਥੱਲੇ ਚੱਲ ਕੇ।
ਚਲ ਜੀ ਨੂੰ ਸਲੋ ਬਣਾ
ਚੱਕ ਕੇ ਬਣਾ ਲਾ ਸਬਜੀ। ਹਾਂ, good morning, good morning, morning, good morning.
ਓਏ ਹੋਏ, ਰਾਤ ਆ ਮੰਗਤੂ ਨੇ ਮੇਰੀ ਤਾਂ ਗੱਲ ਦੁਖਣ ਲੱਗ ਪਈ ਘੁੱਟ ਕੇ, ਇੰਨਾ ਮੰਗਤੂ ਨੇ ਕੁੱਟਿਆ ਉਹਨੇ
ਹੂੰ
ਸਤਿ ਸ਼੍ਰੀ ਅਕਾਲ।
ਮੈਨੂੰ, ਇੰਨਾ ਕੁੱਟਿਆ।
ਨਾ ਉਹਨੇ ਤਾਂ ਮੈਂ ਤਾਂ
ਆ ਮੇਰੇ ਤੇ ਵੱਡੇ ਪਟਾਕਾ
ਕਿਉਂ?
ਚੰਗਾ ਉਹ ਵੀ ਪੰਗੇ ਲੈਣਾ ਨਹੀਂ ਹਟਦੀ ਸੀ।
ਨਹੀਂ ਨਹੀਂ, ਹਾਂ, ਇਹ ਵੀ ਛੇਤੀ ਪਟਾਕਿਆਂ ਨੂੰ ਜਾਂਦੀ ਸੀ ਐ।
ਨਹੀਂ।
ਹਾਂ, ਇਹ ਵੀ ਆ, ਕੋਈ ਨਹੀਂ ਆਪਣੀ ਤਾਂ ਚਲਾਉਂਦੀ, ਆਹ ਦਾਦੀਆਂ ਅੰਦਰ ਵੜ ਜਾਂਦੀਆਂ।
ਹਾਂ,
ਸਹੀ ਗੱਲ ਆ।
ਮੈਨੂੰ ਆਏ ਤੋਂ ਡਰ ਲੱਗਦਾ ਕੱਲੀ ਚੱਕਰੀ ਤੋਂ।
ਆ ਛੇਵੀਂ ਆ ਕੇ ਆ ਛੇਵੀਂ ਆ ਕੇ ਲੱਗੀ ਆ ਚਲਾਉਣ।
ਚੱਕਰੀ ਤੋਂ ਡਰ ਲੱਗਦਾ ਮੈਨੂੰ ਕੱਲੀ।
ਚਲੋ
ਹੁਣ ਇਹ ਲੈ ਜੂ ਦਾਗ ਟਾਈਲਰ ਦਾ।
ਕੋਈ ਨਾ, ਜਿਵੇਂ ਰਾਤ ਪਟਾਕਿਆਂ ਨੂੰ ਅੱਗ ਲਾਉਂਦੀ ਸੀ, ਅੱਜ ਬੁਰਸ਼ ਚੱਕ ਕੇ ਮਾਰ ਬਹਿ ਕੇ।
ਆ ਕੀ ਆ ਗੱਤੇ ਦਾ ਵਿਕ ਜਾਣਗੇ, ਆਹ ਤਾਂ ਨੀ ਵਿਕਦੇ।
ਲੈ
ਆ ਵੇਚਾਂਗੇ ਆ ਹਾਲੇ।
ਓਏ, ਕਿੱਥੇ ਵਿਕਣੇ ਆ ਤੁਹਾਡੇ ਗੱਤੇ?
ਲੈ ਉਧਰ ਪਤਾ ਕਿੰਨਾ ਗੱਤਾ ਪਿਆ ਵਾ, ਦੀਵਾਲੀ ਦਾ ਹੀ ਦੋ ਲਿਫਾਫੇ ਵੱਡੇ ਭਰੇ ਪਏ।
ਆਹ ਤਾਂ ਵਿਕ ਜੂਗਾ, ਆਹ ਤਾਂ ਵਿਕ।
ਕੀ ਇਹ ਦੋ ਪੈਸੇ ਦਾ ਗੱਤਾ ਨਹੀਂ ਵਿਕਣਾ?
ਆਹ ਨਹੀਂ, ਉਹ ਮੋਹ ਮਚਾਈ ਜਾਂਦਾ ਉੱਥੇ
ਕੋਈ ਨਾ,
ਉਹ ਤਾਂ ਹੀ ਮਜਾਈ ਜਾਂਦਾ, ਇਹ
ਅੱਗ ਲਾਈ।
ਬਚਾਈ ਜਾਂਦੇ ਫਿਰ ਆਪਾਂ ਵੀ ਸਾਰੇ ਉਧਰ ਬੁਲਾਵਾਂਗੇ।
ਵਿਕਣੇ ਨਹੀਂ।
ਭੱਠੀ 'ਚ ਰੱਖ ਕੇ ਅੱਗ ਲਾਇਆ ਉਹ ਭੱਠੀ 'ਚ।
ਹਾਂ, ਨਹੀਂ ਵੇਚ ਦੋ।
ਚਾਈ ਚਾਈ।
ਚਾय ਗਨ ਚਾय। ਆ ਚਾਹ ਚ ਸਮੈਲ ਬੜੀ ਆਉਂਦੀ ਹੈ ਨਾ।
ਸੋਹਣੀ ਲੱਗਦੀ।
ਗੁੜ ਵਾਲੀ ਬਣਾਉਣੀ ਆਪਾਂ।
ਮੈਂ ਤਾਂ ਗੋੜੀ ਪਾਉਣੀ
ਉਹਦਾ ਫੈਕਟਰੀ 'ਚ ਯਾਰ ਬੀੜੀ ਛੱਡਤੀ ਕਿਸੇ ਨੇ,
ਆ ਫੈਕਟਰੀ ਜੀ
ਬਲਾਸਟ ਹੋ ਗਿਆ, 3 ਕਰੋੜ ਦੇ ਪਟਾਕੇ ਸੀਗੇ।
50 ਮੋਟਰਾਂ ਨਾਲ ਮੱਚੇ।
70 ਦੁਕਾਨਾਂ।
ਹਜੇ ਬੰਦੇ ਵੀ ਮੱਚੇ ਹੋਣਗੇ।
ਯੂਪੀ ਚ ਸੀ, ਯੂਪੀ ਚ।
ਬੰਦਾ ਤਾਂ ਨਹੀਂ ਮੈਂ
ਹੁਣ ਪਤਾ ਨਹੀਂ ਕਿੰਨੇ ਮੱਚੇ ਆ।
ਨਿਊਜ਼ ਪੂਰੀ ਨਹੀਂ ਆਈ ਹਜੇ।
ਇਹ ਤਾਂ ਹੋਰ ਵੀ ਬਹੁਤ ਕੁ ਹੋਇਆ ਹੋਊਗਾ, ਅੱਜ ਆਉਣਗੀਆਂ ਖਬਰਾਂ।
ਵਿਆਹ ਅੱਗੇ ਜਵਾਕਾਂ ਦੇ ਐਂ ਮੂੰਹ ਬੜਾ, ਜਦੋਂ ਹਸਪਤਾਲ ਜਾਈਦਾ ਜਵਾਕਾਂ ਦੇ ਮੂੰਹ ਹੀ ਮਚਾਏ ਪੈ ਜਾਂਦੇ ਆ।
ਅੱਜ ਬਹੁਤ ਆਉਣਗੀਆਂ, ਦੇਖੀ ਵੀਡੀਓ।
ਅੱਜ ਆਉਣਗੀਆਂ ਖਬਰਾਂ ਸਾਰੀਆਂ। ਪਟਾਕੇ ਚਲਾਏ ਨਹੀਂ ਜਿੰਨਾ ਪੂਰਾ ਹਜੇ ਅੱਧਾ ਬਚਿਆ ਪਿਆ।
ਉਹ ਅੱਜ ਚਲਾ ਦਿਆਂਗੇ।
ਮੋੜਿਆ ਉਹ
ਮੋੜ ਹੈ ਨਾ ਉਹ।
ਮੋੜਦੇ ਕਿੱਥੇ?
ਨਾ ਐਵੇਂ ਫਿਰ ਸਰ ਪੈਸੇ ਕਰਾਈ ਜਾਣੇ ਆ।
ਲੈਵਲ ਤੇ ਬੋਰੀ ਪਾਓ ਐਵੇਂ ਆਪਾਂ ਹੁਣ ਚਲਾ ਦਿੰਦੇ ਹਾਂ 2 ਮਿੰਟਾਂ ਨੂੰ।
ਚੱਕ ਮੋੜ ਤੇ, ਮੋੜ ਤੇ।
ਬਹੁਤ ਹੋਏ, ਆਪਾਂ ਅੱਜ ਰਾਤ ਨੂੰ ਫੇਰ ਚਲਾਵਾਂਗੇ। ਅੱਜ ਵਿਹੜਾ ਧੋਣਾ ਹੀ ਨਹੀਂ ਹੁਣ, ਕੱਲ ਨੂੰ ਇਕੱਠਾ ਐਂ ਕਰੋ, ਹੁਣ ਉਹ ਸਾਰੀਆਂ ਗੱਡੀਆਂ ਮੋਟਰਸਾਈਕਲ ਧੋ ਲਓ, ਅੱਜ ਵਿਸ਼ਵਕਰਮਾ ਡੇ ਆ।
ਸੱਪ।
ਧੋਨੇ ਅੱਜ।
ਧੋ।
ਮੈਂ ਯਾਰ ਨਹੀਂ ਪੈ
ਉਹ ਕਹਿੰਦੀ ਮੇਰੀ ਸਕੂਟਰੀ ਕਰੋ।
ਉਹ ਲਿਆ ਤਾਂ ਸੀ ਮੂਰੇ, ਮਿੱਟੀ ਕਿੰਨੀ ਜੰਮੀ ਪਈ ਆ।
ਆ ਲਓ Deepa service station.
Vishwakarma day.
Vishwakarma day ਤੇ
ਮੂਰੇ ਮਾਰ ਮਾਰ ਕੇ।
ਸਰਵਿਸ ਸਟੇਸ਼ਨ ਓਪਨ ਹੋਇਆ, ਦੀਪਾ ਸਰਵਿਸ ਸਟੇਸ਼ਨ। ਕੀ ਕਰਦੇ ਆ, ਕੀ ਕਰਦੇ ਆ? ਤੇਰੀ ਵੀ ਸਾਈਕਲ ਧੋਣੀ ਆ ਹੈ? ਦੀਪੇ ਬੁਲਾਉਂਦੀ ਆ ਤੈਨੂੰ, ਖੜ ਜਾ, ਖੜ ਜਾ। ਲੱਭੂਆ ਆਹ ਲੱਗਿਆ ਹੋਇਆ ਸਿੱਟਣ ਪਟਾਕੇ।
ਮੈਂ ਕਿਹਾ ਇੱਥੇ ਇਕੱਠਾ ਹੀ ਰੱਖ ਲਿਆ ਸੋਹਣੇ ਨੇ, ਹੋਰ ਕਿਤੇ ਸਾਰੇ ਨੂੰ ਹੀ ਲੱਗ ਜੇ ਇੱਧਰ ਝਾੜ ਝਾੜ ਹੀ ਚੱਲੇ। ਹੈਪੀ ਦਵਾਲਾ
ਵਿਸ਼ਵਕਰਮਾ ਡੇ
ਆ ਵਿਸ਼ਵਕਰਮਾ ਡੇ ਅੱਜ
ਆ ਕੀ ਹੋ ਗਿਆ ਇਹਨੂੰ?
ਚੱਲੂਗਾ।
ਐ ਕਹੋ ਤੇ ਗੇਟ ਕੋਲ ਪਿਆ।
ਦੀਪ ਦੇਖੀ ਓਏ।
ਪਰਾਂ ਨੂੰ ਸਿੱਟੋ। ਹਾਂ। ਆ ਕੀ ਹੋ ਗਿਆ?